ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੋਧ ਸਿੰਘ ਜੀ। ਸਾਧ ਸੰਗਤ ਜੀ, ਜੋ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਹਦੇ ਨਾਮ ਨੂੰ ਆਪਣੇ ਹਿਰਦੇ 'ਚ ਧਾਰਨ ਕਰਦਾ ਹੈ, ਉਹਦੇ ਉੱਪਰ ਕੋਈ ਵੀ ਵਿਘਨ ਹਾਵੀ ਨਹੀਂ ਹੁੰਦਾ। ਉਹਨੂੰ ਕੋਈ ਵੀ ਦੁੱਖ, ਮੁਸ਼ਕਲ, ਸਾਧ ਸੰਗਤ ਜੀ, ਰੋਗ ਇਹ ਤੰਗ ਪਰੇਸ਼ਾਨ ਨਹੀਂ ਕਰਦੇ। ਜਿਵੇਂ ਪਾਤਸ਼ਾਹ ਦਾ ਫਰਮਾਨ ਹੈ, ਪ੍ਰਭ ਸਿਮਰਤ ਕਛ ਬਿਘਨ ਨ ਲਾਗੈ। ਕਹਿੰਦੇ ਜਿਹੜਾ ਉਸ ਮਾਲਕ ਨੂੰ ਸਿਮਰਦਾ ਏ, ਪ੍ਰਭੂ ਨੂੰ ਸਿਮਰਦਾ ਏ, ਉਹਨੂੰ ਕੋਈ ਵੀ ਵਿਘਨ ਜਿਹੜਾ ਹੈ ਉਹ ਤੰਗ ਪਰੇਸ਼ਾਨ ਨਹੀਂ ਕਰਦਾ। ਹੁਣ ਸਾਧ ਸੰਗਤ ਜੀ, ਜਿਹੜੇ ਮਨੁੱਖ ਪਰਮਾਤਮਾ ਨੂੰ ਯਾਦ ਰੱਖਦੇ ਨੇ, ਸਵਾਸ ਸਵਾਸ ਸਿਮਰਦੇ ਨੇ, ਹਰ ਸਮੇਂ ਸ਼ੁਕਰਾਨੇ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਵਿਘਨਾਂ ਤੋਂ ਉਹ ਮਾਲਕ ਆਪ ਬਚਾਉਂਦਾ ਆ, ਉਹਨਾਂ ਦੀ ਰੱਖਿਆ ਕਰਦਾ ਹੈ। ਹੁਣ ਦੂਸਰੀ ਤਰਫ ਅਜਿਹੇ ਮਨੁੱਖ ਨੇ ਜਿਨ੍ਹਾਂ ਨੇ ਬਾਣੀ ਨਹੀਂ ਪੜ੍ਹੀ, ਉਸ ਪਰਮਾਤਮਾ ਦੇ ਨਾਲ ਕੋਈ ਲਿੰਕ ਕਾਇਮ ਨਹੀਂ ਕੀਤਾ, ਜਿਹੜੇ ਸੇਵਾ ਵੀ ਨਹੀਂ ਕਰਦੇ, ਕੋਈ ਸਿਮਰਨ ਨਹੀਂ ਕਰਦੇ, ਜੋ ਉਸ ਪਰਮਾਤਮਾ ਉੱਪਰ ਨਾਮ ਦੀ ਸ਼ਕਤੀ ਦੇ ਉੱਪਰ ਸਾਧ ਸੰਗਤ ਜੀ ਵਿਸ਼ਵਾਸ ਵੀ ਨਹੀਂ ਰੱਖਦੇ, ਤੇ ਜਿਹੜੇ ਥਾਂ ਥਾਂ ਭਟਕਦੇ ਨੇ, ਤੇ ਗੁਰੂ ਪਾਤਸ਼ਾਹ ਉਹਨਾਂ ਦੇ ਬਾਬਤ ਕਹਿੰਦੇ ਨੇ, ਕੋਟ ਬਿਗਨ ਤਿਸ ਲਾਗਤੇ ਜਿਸ ਨੋ ਵਿਸਰੈ ਨਾਉ। ਕਹਿੰਦੇ ਉਹ ਮਨੁੱਖ ਜਿਨ੍ਹਾਂ ਨੂੰ ਉਹ ਪਰਮਾਤਮਾ ਵਿਸਰ ਗਿਆ ਏ, ਜਿਹੜੇ ਨਾਮ ਨਹੀਂ ਜਪਦੇ, ਜਿਹੜੇ ਸਿਮਰਨ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ, ਜਿਹੜੇ ਸੇਵਾ ਤੋਂ ਵੀ ਮੁਨਕਰ ਹੋਏ ਨੇ, ਉਹਨਾਂ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਹਜ਼ਾਰ ਨਹੀਂ, ਕਰੋੜਾਂ ਵਿਘਨ ਉਹਨਾਂ ਨੂੰ ਆਣ ਪੈਂਦੇ ਨੇ। ਕੋਈ ਵੀ ਕੰਮ ਕਰਨਗੇ, ਉਹ ਕੰਮ ਸੰਪੂਰਨ ਨਹੀਂ ਹੋਏਗਾ, ਨੇਪਰੇ ਨਹੀਂ ਚੜ੍ਹੇਗਾ, ਤਰ੍ਹਾਂ ਤਰ੍ਹਾਂ ਦੀਆਂ ਅੜਚਨਾਂ ਆਉਣਗੀਆਂ। ਅੱਗੇ ਪਾਤਸ਼ਾਹ ਕਹਿੰਦੇ, ਨਾਨਕ ਅਣਦਿਨ ਵਿਲਪਤੇ ਜਿਉ ਸੁੰਝੇ ਘਰ ਕਾਉ। ਕਹਿੰਦੇ ਉਹ ਮਨੁੱਖ ਇਸ ਤਰ੍ਹਾਂ ਫਿਰ ਵਿਲਪਦੇ ਨੇ, ਕੁਰਲਾਉਂਦੇ ਨੇ ਸਾਧ ਸੰਗਤ ਜੀ, ਕਿਉਂਕਿ ਜਦੋਂ ਪਰਮਾਤਮਾ ਭੁੱਲ ਜਾਂਦਾ ਹੈ ਨਾ, ਫਿਰ ਵਿਘਨਾਂ ਨਾਲ ਮਨੁੱਖ ਹੈ ਐਦਾਂ ਘਿਰ ਜਾਂਦਾ ਹੈ, ਫਿਰ ਉਹ ਰੌਲਾ ਪਾ ਪਾ ਦੁਨੀਆ ਨੂੰ ਦੱਸਦਾ ਏ, ਤੰਗ ਹੋ ਜਾਂਦਾ ਏ, ਪਰੇਸ਼ਾਨ ਹੋ ਜਾਂਦਾ ਏ। ਪਰ ਜਦੋਂ ਉਸ ਮਾਲਕ ਦਾ ਨਾਮ, ਵਾਹਿਗੁਰੂ ਦਾ ਨਾਮ ਹਿਰਦੇ 'ਚ ਵਸ ਜਾਵੇ, ਤਾਂ ਗੁਰੂ ਮਹਾਰਾਜ ਕਹਿੰਦੇ, ਰਾਮ ਜਪਹੁ ਵਡ ਭਾਗੀਓ, ਜਲ ਥਲ ਪੂਰਨ ਸੋਏ, ਨਾਨਕ ਨਾਮ ਧਿਆਈਐ, ਬਿਘਨ ਨਾ ਲਾਗੇ ਕੋਏ। ਕਹਿੰਦੇ ਭਾਈ ਜਿਹੜਾ ਨਾਨਕ ਨਾਮ ਨੂੰ ਧਿਆਉਣਾ ਕਰਦਾ ਏ, ਉਹਨੂੰ ਕੋਈ ਵਿਘਨ, ਕੋਈ ਤੰਗ, ਪਰੇਸ਼ਾਨੀ ਨਹੀਂ ਹੁੰਦੀ। ਸਾਰੇ ਉਹਦੇ ਸਾਧ ਸੰਗਤ ਜੀ ਜੋ ਆ ਘਰ ਦੇ ਵਿੱਚ ਕਲੇਸ਼ ਨੇ, ਤੰਗੀਆਂ ਨੇ, ਪਰੇਸ਼ਾਨੀਆਂ ਨੇ, ਰੋਗ ਨੇ, ਸੋਗ ਨੇ, ਸੰਤਾਪ ਨੇ, ਸਾਰੇ ਦੂਰ ਹੋ ਜਾਂਦੇ ਨੇ ਤੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਸੁੱਖ ਦੀ, ਸਹਿਜ ਦੀ, ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਇੱਥੋਂ ਤੱਕ ਕਿ ਸਾਧ ਸੰਗਤ ਜੀ ਨਾਮ ਜਪਣ ਦੇ ਨਾਲ ਜੰਮਣ ਤੇ ਮਰਨ ਦਾ ਜਿਹੜਾ ਚੱਕਰ ਸੀ ਉਹ ਵੀ ਖਤਮ ਹੋ ਜਾਂਦਾ ਹੈ। ਵਾਹਿਗੁਰੂ ਜੀ ਵਿੱਚ ਨਾਮ ਦਾ ਵਾਸਾ ਹੋ ਜਾਂਦਾ ਏ ਤੇ ਉਹ ਜੀਵਨ ਦੇ ਵਿੱਚ ਸਾਡੇ ਕਮਾਏ ਹੋਏ ਪਾਪਾਂ ਨੂੰ ਵੀ ਮੇਟ ਦਿੰਦਾ ਹੈ। ਇਸ ਬਾਰੇ ਪਾਤਸ਼ਾਹ ਕਹਿੰਦੇ, ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਕਹਿੰਦੇ ਜਿਹੜੇ ਉਸ ਦਾਤਾਰ ਨੂੰ, ਪਰਿਪੂਰਨ ਪਰਮਾਤਮਾ ਨੂੰ, ਆਪਣੇ ਸਤਿਗੁਰਾਂ ਨੂੰ ਸਿਮਰਦੇ ਨੇ, ਨਾਮ ਜਪਦੇ ਨੇ, ਉਹਨੂੰ ਧਿਆਉਣਾ ਕਰਦੇ ਨੇ, ਹਰ ਸਾਹ ਦੇ ਨਾਲ ਉਹਦੀ ਯਾਦ ਹਿਰਦੇ 'ਚ ਵਸਦੀ ਹੈ, ਉਹਨਾਂ ਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਇਛ ਪੁੰਨੀ ਮਨ ਆਸ ਗਏ ਵਸੂਰਿਆ, ਪਾਇਆ ਨਾਮ ਨਿਧਾਨ ਜਿਸਨੋ ਭਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਸੂਖ ਸਹਿਜ ਆਨੰਦ ਵੁਠੇ ਤਿਤ ਘਰ, ਆਵਣ ਜਾਣ ਰਹੇ ਜਨਮ ਨਾ ਤਹਾ ਮਰ। ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਸਾਧ ਸੰਗਤ ਜੀ ਗੁਰਮਤਿ ਦੇ ਅਨੁਸਾਰ ਜਿਹੜੇ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ, ਪਰਮੇਸ਼ਰ ਨੂੰ ਹਰ ਸਾਹ ਦੇ ਨਾਲ ਯਾਦ ਰੱਖਦੇ ਨੇ, ਉਹਨਾਂ ਦੇ ਸਾਰੇ ਮਨੋਰਥ ਉਹ ਮਾਲਕ ਆਪ ਪੂਰੇ ਕਰਦਾ ਹੈ। ਉਹਨਾਂ ਦਾ ਘਰ ਬਖਸ਼ਿਸ਼ਾਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਂਦਾ ਹੈ। ਸਾਧ ਸੰਗਤ ਜੀ ਜਿਹਦੇ ਹਿਰਦੇ ਦੇ ਵਿੱਚ ਨਾਮ ਵਸ ਗਿਆ, ਉਸ ਮਨੁੱਖ ਨੂੰ ਜੋ ਬਰਕਤਾਂ ਪ੍ਰਾਪਤ ਹੁੰਦੀਆਂ ਨੇ ਨਾ, ਉਹਦੇ ਬਾਰੇ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਦੇ ਵਿੱਚ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ। ਉਸ ਉਸ ਅੱਜ ਸਾਧ ਸੰਗਤ ਜੀ ਅਸ਼ਟਪਦੀ ਨੂੰ ਵਿਚਾਰਨ ਦੀ ਜਦੋਂ ਅਸੀਂ ਖੇਚਲ ਕਰਾਂਗੇ ਤੇ ਸਾਧ ਸੰਗਤ ਜੀ ਫਿਰ ਸਾਨੂੰ ਸੋਝੀ ਪੈ ਜਾਂਦੀ ਹੈ। ਜਿਵੇਂ ਪਾਤਸ਼ਾਹ ਕਹਿੰਦੇ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਹੁਣ ਇਹ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਨਾਮ ਜਪਣ ਵਾਲਾ ਜਦੋਂ ਆਸਰਾ ਹੀ ਨਾਮ ਨੂੰ ਬਣਾ ਲੈਂਦਾ ਏ ਤੇ ਉਹ ਨਾਮ ਦੇ ਆਸਰੇ ਆਪਣੀ ਕਿਸਮਤ ਵੀ ਬਦਲ ਲੈਂਦਾ ਏ ਤੇ ਜਿਹੜੀ ਚੀਜ਼ ਉਹ ਪ੍ਰਭੂ ਤੋਂ ਮੰਗਦਾ ਏ ਉਹਨੂੰ ਹਾਸਲ ਹੋ ਜਾਂਦੀ ਏ, ਕਿਉਂਕਿ ਸਾਧ ਸੰਗਤ ਜੀ ਗੁਪਤ ਸ਼ਕਤੀਆਂ ਉਹਦੀ ਆਗਿਆ ਦੇ ਵਿੱਚ ਚੱਲ ਕੇ ਆਪਣਾ ਭਲਾ ਮਨਾਉਂਦੀਆਂ ਨੇ। ਜਿਸ ਤਰ੍ਹਾਂ ਕਿ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਹੈ, ਜੋ ਹਰ ਹਿਰਦੈ ਸਦਾ ਵਸਾਏ, ਜੋ ਮੰਗ ਹੈ ਸੋਈ ਸੋਈ ਪਾਵ ਹੈ, ਸੇਵ ਹਰ ਕੈ ਚਰਨ ਰਸਾਇਨ। ਸੋ ਸਾਧ ਸੰਗਤ ਜੀ ਇਹ ਸਾਡਾ ਸੰਬੰਧ ਹੈ। ਜਦੋਂ ਅਸੀਂ ਵਿਸ਼ਵਾਸ ਰੱਖਦੇ ਹਾਂ, ਤੇ ਨਾਮ ਜਪ ਕੇ ਨਾਮ ਦੇ ਆਸਰੇ ਆਪਣੇ ਜੀਵਨ ਨੂੰ ਚਲਾਉਂਦੇ ਹਾਂ, ਤੇ ਸਾਡੇ ਸਾਰੇ ਸਾਧ ਸੰਗਤ ਜੀ ਡਰ ਖਤਮ ਹੋ ਜਾਂਦੇ ਨੇ, ਭੈ ਖਤਮ ਹੋ ਜਾਂਦੇ ਨੇ। ਤੇ ਪਾਤਸ਼ਾਹ ਐਸਾ ਸੁਖਾਲਾ ਮਾਰਗ ਸਾਨੂੰ ਦੇ ਦਿੰਦੇ ਨੇ ਜਿਸ ਮਾਰਗ ਤੇ ਸਹਾਰਾ ਸਤਿਗੁਰ ਹੁੰਦਾ ਹੈ, ਸਾਡੀ ਰੱਖਿਆ ਵੀ ਕਰਦਾ ਹੈ। ਤੇ ਉਹ ਪਾਤਸ਼ਾਹ ਐਸੀ ਕਿਰਪਾ ਕਰਦੇ ਨੇ, ਚਾਰੇ ਪਾਸੇ ਰਾਮ ਦੇ ਨਾਮ ਦੀ ਕਾਰ ਹੁੰਦੀ ਹੈ ਸਾਡੇ, ਜਿੱਥੇ ਕੋਈ ਵੀ ਨੈਗੇਟਿਵਿਟੀ, ਕੋਈ ਦੁੱਖ ਸਾਨੂੰ ਵਿਆਪਦਾ ਨਹੀਂ ਤੇ ਨਾ ਕੋਈ ਤੱਤੀ ਹਵਾ ਦਾ ਝੋਲਾ ਦੁੱਖ ਸਾਨੂੰ ਤੰਗ ਪਰੇਸ਼ਾਨ ਕਰ ਸਕਦਾ ਹੈ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਨਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲਈਏ ਤਿਨ ਰਖਣ ਹਾਰ, ਸਭ ਬਿਆਦ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਸੋ ਸਾਧ ਸੰਗਤ ਜੀ, ਇਹ ਖੇਡ ਬਣਦੀ ਹੈ ਰਾਮ ਦੇ ਨਾਮ ਦੀ ਕਾਰ, ਜਿੱਥੇ ਦੁੱਖ ਸਾਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ। ਪਰ ਉਹਦੇ ਲਈ ਜੋ ਸਾਡੀ ਲਿਵ ਹੈ, ਧਿਆਨ ਹੈ, ਉਹ ਮਾਲਕ ਦੇ ਚਰਨਾਂ ਦਾ ਸਾਨੂੰ ਧਰਨਾ ਪਵੇਗਾ। ਸੋ ਗੁਰੂ ਦਸ਼ਮੇਸ਼ ਪਿਤਾ ਜੀ ਗੁਰੂ ਨਾਲ ਜੁੜੇ ਹੋਏ ਜਗਵਾਸੀਆਂ ਉੱਪਰ ਗੁਰੂ ਦੀ ਕਿਰਪਾ ਦਾ ਵੇਰਵਾ ਬਾਣੀ ਦੇ ਅੰਦਰ ਸਾਨੂੰ ਦੱਸਦੇ ਨੇ, ਸਾਨੂੰ ਸਮਝਾਉਂਦੇ ਨੇ ਕਿ ਜਿਹੜਾ ਪਰਮਾਤਮਾ ਨਾਲ, ਗੁਰੂ ਨਾਲ ਜੁੜ ਜਾਂਦਾ ਏ, ਭਰੋਸਾ ਵਿਸ਼ਵਾਸ ਰੱਖ ਲੈਂਦਾ ਏ, ਤੇ ਫਿਰ ਉਹਨੂੰ ਕੀ ਹਾਸਲ ਹੁੰਦਾ ਹੈ? ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੇ ਕਰ, ਪਾਪ ਸਮੂਹ ਨਾ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਵਿੱਚ ਬਚਾਵੈ। ਹੁਣ ਗੁਰੂ ਸ਼ਕਤੀ ਰੂਪ ਹੈ ਤੇ ਗੁਰੂ ਸ਼ਕਤੀ ਤੇ ਵਾਹਿਗੁਰੂ ਸ਼ਕਤੀ ਸਾਧ ਸੰਗਤ ਜੀ ਇੱਕੋ ਰੂਪ ਨੇ ਸ਼ਕਤੀ ਦੇ। ਜਿਨ੍ਹਾਂ ਦੇ ਦੁਆਲੇ ਇਹਨਾਂ ਸ਼ਕਤੀਆਂ ਦੀ ਕਾਰ ਹੋ ਜਾਂਦੀ ਹੈ ਨਾ, ਉਹ ਵਿਘਨਾਂ ਤੋਂ ਰਹਿਤ ਹੋ ਜਾਇਆ ਕਰਦੇ ਨੇ। ਪੰਜਵੇਂ ਗੁਰੂ ਨਾਨਕ ਪੰਜ ਪੰਚਮ ਪਾਤਸ਼ਾਹ ਨੇ ਬਾਰਾਂ ਮਾਹਾਂ ਦਾ ਉਚਾਰਨ ਇਸ ਕਰਕੇ ਨਹੀਂ ਕੀਤਾ ਕਿ ਮਹੀਨੇ ਦਾ ਨਾਮ ਕੋਈ ਭਲਾ ਪੁਰਸ਼ ਸੰਗਤ ਨੂੰ ਸੁਣਾਵੇ। ਸੋ ਇਹ ਜੋ ਸਾਨੂੰ ਬਖਸ਼ਿਸ਼ ਕੀਤੀ ਪਾਤਸ਼ਾਹ ਨੇ, ਸਾਨੂੰ ਇਹ ਸਮਝਾਉਣ ਦੇ ਵਾਸਤੇ ਕਿ ਜਿਹੜੇ ਦਿਨ ਤਿਉਹਾਰ, ਦਿਨ ਦਿਹਾੜਿਆਂ ਦੀ ਅਸੀਂ ਵਿਚਾਰ ਕਰਦੇ ਹਾਂ ਕਿ ਇਹ ਮਹੀਨਾ ਆ, ਤੇ ਇਹ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਕਿ ਇਹ ਜਿੰਨੇ ਵੀ ਮਹੀਨੇ ਨੇ, ਜਿੰਨੇ ਦਿਨ ਨੇ, ਜਿੰਨੇ ਦਿਹਾੜੇ ਨੇ, ਇਹ ਕਿਹਦੇ ਵਿੱਚ ਸਾਨੂੰ ਸੋਝੀ ਬਖਸ਼ੀ ਹੈ ਕਿ ਸਾਡਾ ਜੋ ਅਸਲ ਮਕਸਦ ਹੈ ਇਸ ਮਾਤ ਲੋਕ ਦੇ ਵਿੱਚ ਆਉਣ ਦਾ, ਤੇ ਮਾਤ ਲੋਕ ਦੇ ਵਿੱਚ ਆ ਕੇ ਕਿਵੇਂ ਅਸੀਂ ਉਸ ਪਰਮਾਤਮਾ ਦੇ ਨਾਲ ਮਿਲਾਪ ਕਰ ਸਕਦੇ ਹਾਂ। ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹੁਣ ਇੱਥੇ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ, ਭਾਈ ਜਿਨ੍ਹਾਂ ਨੇ ਵੀ ਉਸ ਮਾਲਕ ਦਾ ਨਾਮ ਧਿਆਇਆ ਉਹਨਾਂ ਦੇ ਕਾਰਜ ਕਦੀ ਅੜਦੇ ਨਹੀਂ। ਉਹ ਕਾਰਜ ਆਪ ਉਹ ਪਾਤਸ਼ਾਹ ਆਪ ਵੀ ਪੂਰੇ ਕਰਦਾ ਏ, ਸੰਪੂਰਨ ਕਰਦਾ ਏ ਤੇ ਆਪਣੇ ਸੰਗੀਆਂ ਦੇ ਰਾਹੀਂ ਵੀ ਇਹਨਾਂ ਕਾਰਜਾਂ ਨੂੰ ਸੰਪੂਰਨ ਕਰਾਉਂਦਾ ਹੈ। ਸੋ ਸਾਧ ਸੰਗਤ ਜੀ, ਨਾਮ ਜਪਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਸੇਵਾ ਕਰਦਿਆਂ ਹੋਇਆਂ ਸਾਧ ਸੰਗਤ ਜੀ ਹਮੇਸ਼ਾ ਆਪਣਾ ਧਿਆਨ ਮਾਲਕ ਦੇ ਚਰਨਾਂ ਦੇ ਵਿੱਚ ਰੱਖੋ ਤੇ ਉਹ ਮਾਲਕ ਜ਼ਰੂਰ ਸਾਡੀ ਅੰਗ ਸੰਗ ਹੋ ਕੇ ਰੱਖਿਆ ਕਰਦਾ ਜੀ, ਤੱਤੀ ਵਾ ਵੀ ਨਹੀਂ ਲੱਗਦੀ। ਜੇ ਅੱਜ ਅਸੀਂ ਦੁਖੀ ਹਾਂ ਤੇ ਕਸੂਰਵਾਰ ਅਸੀਂ ਹਾਂ, ਅਸੀਂ ਬਾਣੀ ਨਹੀਂ ਪੜ੍ਹਦੇ, ਸੇਵਾ ਨਹੀਂ ਕਰਦੇ। ਜੇ ਕੋਈ ਸੇਵਾ ਨੂੰ ਕਹਿ ਦੇ ਤੇ ਸਾਡੇ ਮਨ 'ਚ ਸ਼ੰਕੇ ਪੈਦਾ ਹੋ ਜਾਂਦੇ ਨੇ, ਸਾਨੂੰ ਬੜੀਆਂ ਗੱਲਾਂ ਆਉਂਦੀਆਂ ਨੇ, ਅਸੀਂ ਬਹੁਤੇ ਸਿਆਣੇ ਹਾਂ। ਪੰਚਮ ਪਾਤਸ਼ਾਹ ਨੇ ਸਾਧ ਸੰਗਤ ਜੀ ਇਹ ਜੋ ਸੇਵਾ ਦੀ ਪ੍ਰਥਾ ਦਸਵੰਧ ਦੇ ਰੂਪ 'ਚ ਅਸੀਂ ਕਰਦੇ ਹਾਂ ਨਾ, ਇਹ ਸਾਨੂੰ ਬਖਸ਼ਿਸ਼ ਦਸ਼ਮੇਸ਼ ਪਿਤਾ ਨੇ ਕੀਤੀ। ਸੋ ਪਹਿਲਾਂ ਪੰਚਮ ਪਾਤਸ਼ਾਹ ਨੇ ਇਸ ਪ੍ਰਥਾ ਨੂੰ ਸ਼ੁਰੂ ਕਰਿਆ ਤੇ ਹੁਣ ਤੱਕ ਉਹ ਪ੍ਰਥਾ ਉਸੇ ਤਰ੍ਹਾਂ ਚੱਲਦੀ ਆ ਰਹੀ ਹੈ। ਪਰ ਅੱਜ ਸਿੱਖ ਅਵੇਸਲੇ ਹੋਏ ਨੇ। ਇਹ ਕਸੂਰ ਸਿੱਖ ਦਾ ਇਹ ਨਹੀਂ ਕਿ ਦਸਵੰਧ ਨਹੀਂ ਕਰਦਾ, ਕਸੂਰ ਇਹ ਕਿ ਅਸੀਂ ਬਾਣੀ ਨਹੀਂ ਪੜ੍ਹਦੇ, ਇਤਿਹਾਸ ਨਹੀਂ ਪੜ੍ਹਦੇ, ਨਾ ਸੁਣਦੇ ਹਾਂ, ਸੇਵਾ ਨਹੀਂ ਕਰਦੇ। ਜੇ ਇਤਿਹਾਸ ਨਹੀਂ ਪੜ੍ਹਿਆ, ਬਾਣੀ ਨਹੀਂ ਪੜ੍ਹੀ, ਫਿਰ ਦਸਵੰਧ ਕਿ ਗੁਰੂ ਦਾ ਕਿਵੇਂ ਦਾ ਹੁਕਮ ਹੈ ਤੇ ਅਸੀਂ ਕਿਵੇਂ ਫਿਰ ਇਸ ਹੁਕਮ ਦੀ ਪਾਲਣਾ ਕਰ ਸਕਦੇ ਹਾਂ। ਸੋ ਦੇਖੋ, ਜਿਹੜਾ ਜਿਹੜਾ ਵੀ ਇਨਸਾਨ ਕਿਰਤ ਕਰਦਾ ਹੈ, ਆਪਣੀ ਕਿਰਤ ਕਮਾਈ ਚੋਂ ਦਸਵਾਂ ਹਿੱਸਾ, ਇਹ ਯਾਦ ਰੱਖਿਓ, ਬਹੁਤਿਆਂ ਨੂੰ ਇਹ ਨਹੀਂ ਪਤਾ। ਕਿਸੇ ਨੂੰ ਕਹੋ ਭਾਈ ਦਸਵੰਧ ਕਰੋ, ਕਹਿੰਦੇ ਕੱਢਦੇ ਆ, ਜਿੰਨਾ ਸਰਦਾ ਬਣਦਾ ਕੱਢ ਦਈਦਾ। ਸਰਦਾ ਬਣਦਾ ਨਹੀਂ, ਗੁਰੂ ਤੇ ਕੋਈ ਅਹਿਸਾਨ ਨਹੀਂ ਕਰ ਰਹੇ। ਜਿਵੇਂ ਸਾਹ ਲੈ ਰਹੇ ਹਾਂ, ਪੰਜ ਬਾਣੀਆਂ ਨਿਤਨੇਮ ਸਾਡਾ ਡੇਲੀ ਦਾ ਖਰਚਾ ਹੈ ਨਾ, ਇਹ ਸਿਰਫ ਸਾਡਾ ਡੇਲੀ ਦਾ ਖਰਚਾ ਹੈ ਨਿਤਨੇਮ ਕਰਨਾ। ਇਸ ਤੋਂ ਅਲਾਇਦਾ ਜੋ ਜਾਪ ਕਰਦੇ ਹਾਂ, ਇਹ ਸਾਡਾ ਬੈਂਕ ਬੈਲੈਂਸ ਜਮ੍ਹਾਂ ਹੋ ਰਿਹਾ। ਇਸੇ ਤਰ੍ਹਾਂ ਜੋ ਅਸੀਂ ਦਸਵੰਧ ਕੱਢ ਰਹੇ ਹਾਂ, ਆਪਣੀ ਕਮਾਈ ਦਾ ਦਸਵਾਂ ਹਿੱਸਾ, ਉਹ ਕੇਵਲ ਤੇ ਕੇਵਲ ਅਸੀਂ ਆਪਣਾ ਖਰਚ ਦੇ ਰਹੇ ਹਾਂ, ਜਿਹਦੇ ਨਾਲ ਬਖਸ਼ਿਸ਼ਾਂ ਗੁਰੂ ਦੀਆਂ ਹਾਸਲ ਹੁੰਦੀਆਂ ਨੇ। ਸਾਨੂੰ ਸੇਵਾ ਵੱਧ ਕਰਨੀ ਚਾਹੀਦੀ ਹੈ। ਅਸੀਂ ਤਾਂ ਦਸਵਾਂ ਹਿੱਸਾ ਨਹੀਂ ਕੱਢਦੇ ਤੇ ਅਸੀਂ ਸੇਵਾ ਕੀ ਕਰਾਂਗੇ? ਸੋ ਸੇਵਾ ਕਰੋ, ਨਾਮ ਜਪੋ ਤੇ ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਵਰਤਾਉਂਦੇ ਨੇ, ਬਰਕਤਾਂ ਦੇ ਨਾਲ ਘਰ ਭਰ ਦਿੰਦੇ ਨੇ। ਸਾਧ ਸੰਗਤ ਜੀ, ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਤੁਹਾਡੇ ਅੱਗੇ ਇੱਕ ਬੇਨਤੀ ਕੀਤੀ ਸੀ ਕਿ ਇੱਕ ਵਿਧਵਾ ਬੀਬੀ ਜਿਹਦੇ ਦੋ ਬੇਟੇ ਨੇ, ਛੋਟੀ ਉਮਰ ਹੈ, ਪੈਨਸ਼ਨ ਦੇ ਨਾਲ ਉਸ ਬੀਬੀ ਦਾ ਗੁਜ਼ਾਰਾ ਚੱਲਦਾ ਏ। ਸੋ ਜੋ ਰਾਸ਼ਨ ਗੁਰਦੁਆਰਾ ਰਾਮਸਰ ਸਾਹਿਬ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਵਿਧਵਾ ਬੀਬੀਆਂ ਨੂੰ ਦਿੱਤਾ ਜਾਂਦਾ, ਉੱਥੋਂ ਰਾਸ਼ਨ ਕੱਢਦੀ ਹੈ। ਹੁਣ ਉਹ ਬੀਬੀ ਦਾ ਜਿਹੜਾ ਪਿੰਡ ਹੈ, ਉਹ ਰਮਦਾਸ ਏਰੀਏ 'ਚ ਜਿੱਥੇ ਹੜ੍ਹ ਬੜੇ ਆਏ ਸੀ। ਉਹ ਹੜ੍ਹ ਦੇ ਕਾਰਨ ਬੀਬੀ ਦਾ ਘਰ ਜਿਹੜਾ ਸੀ ਬਿਲਕੁਲ ਮਤਲਬ ਮ- ਖ- ਖਤਮ ਹੀ ਹੋ ਗਿਆ, ਨੀਹਾਂ ਕਮਜ਼ੋਰ ਹੋ ਗਈਆਂ। ਤੇ ਉੱਥੇ ਉਹਨਾਂ ਨੇ ਬੇਨਤੀ ਕੀਤੀ ਵੀ ਸਾਡਾ ਘਰ ਬੜਾ ਕਮਜ਼ੋਰ ਹੋ ਗਿਆ। ਉਹ ਬੇਨਤੀ ਤੁਹਾਡੇ ਅੱਗੇ ਰੱਖੀ ਸੀ ਵੀ ਉਹ ਬੀਬੀ ਦਾ ਇਹ ਕਹਿਣਾ ਹੈ ਕਿ ਇੱਕ ਕਮਰਾ ਹੀ ਜੇ ਮੈਨੂੰ ਕੋਈ ਬਣਾ ਕੇ ਦੇ ਦੇ, ਕਿਉਂਕਿ ਕੋਈ ਸਹਾਰਾ ਨਹੀਂ। ਜਿਹਦਾ ਕੋਈ ਨਹੀਂ ਹੁੰਦਾ ਗੁਰੂ ਹੁੰਦਾ, ਗੁਰੂ ਕੀ ਸੰਗਤ ਹੁੰਦੀ ਹੈ। ਗੁਰੂ ਦੀ ਸੰਗਤ ਅੱਗੇ ਬੇਨਤੀ ਕੀਤੀ ਵੀ ਕੋਈ ਘਰ ਛੋਟਾ ਜਿਹਾ ਇੱਕ ਕਮਰਾ ਬਣਾ ਦੇ, ਬਹੁਤਾ ਘਰ ਚਾਹੀਦਾ ਨਹੀਂ, ਕਮਰਾ ਚਾਹੀਦਾ ਵੀ ਗਰਮੀ ਤੇ ਕੱਢ ਲਈਏ, ਹੁਣ ਸਿਆਲ ਆ ਰਿਹਾ ਹੈ, ਕਿਵੇਂ ਗੁਜ਼ਾਰਾ ਹੋਏਗਾ। ਸੋ ਉਹ ਬੇਨਤੀ ਤੁਹਾਡੇ ਅੱਗੇ ਕੀਤੀ ਸੀ। ਪਰ ਹੈਰਾਨੀ ਸਾਧ ਸੰਗਤ ਜੀ, ਤੁਸੀਂ ਵੀਡੀਓਜ਼ ਦੇ ਵਿਊ ਦੇਖਿਓ, ਇੰਸਟਾਗ੍ਰਾਮ ਤੇ ਚੌਦਾਂ ਪੰਦਰਾਂ ਹਜ਼ਾਰ ਵਿਊ ਤੇ YouTube ਤੇ ਵੀ ਦਸ ਹਜ਼ਾਰ ਵਿਊ ਵੱਧ ਹੀ ਹੋ ਗਏ ਨੇ। ਪਰ ਤੁਸੀਂ ਮੰਨੋਗੇ ਵੀ ਇੱਕ ਮਤਲਬ ਕਿਸੇ ਦਾ ਇੱਕ ਸੰਗਤ ਦੇ ਵਿੱਚੋਂ ਇੱਕ ਜਾਣੇ ਦਾ ਵੀ ਕਿਸੇ ਦਾ ਮੈਸੇਜ ਜਾਂ ਸੇਵਾ ਨਹੀਂ ਆਈ, ਦਸ ਰੁਪਏ ਦੀ ਸੇਵਾ ਵੀ ਨਹੀਂ ਆਈ, ਵਿਊ ਇੰਨੇ ਹੋ ਗਏ। ਕਿਉਂ ਸਾਧ ਸੰਗਤ ਜੀ ਅੱਗੇ ਨਹੀਂ ਆ ਸਕਦੇ ਅਸੀਂ? ਇੱਕ ਲੋੜਵੰਦ ਬੀਬੀ ਬੇਸਹਾਰਾ, ਉਹਨੇ ਬੇਨਤੀ ਕੀਤੀ ਸੀ। ਸੋ ਉਹ ਬੇਨਤੀ ਤੁਹਾਡੇ ਅੱਗੇ ਕੀਤੀ ਸੀ, ਕਿਉਂਕਿ ਸਾਧ ਸੰਗਤ ਜੀ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਨੀ ਇਹ ਗੁਰੂ ਦਾ ਉਪਦੇਸ਼ ਹੈ। ਸੋ ਵਿਧਵਾ ਬੀਬੀ ਹੈ, ਅਜੇ ਵੀ ਇੱਕ ਵਾਰੀ ਫੇਰ ਦੁਬਾਰਾ ਵੀਡੀਓ ਪਾ ਰਹੇ ਹਾਂ ਵੀ ਜ਼ਰੂਰ ਸੰਗਤ ਜੀ ਤੁਸੀਂ ਚਾਹੇ ਉਹਨਾਂ ਦਾ ਨੰਬਰ ਲੈ ਲਓ, ਉਹਨਾਂ ਦੇ ਨਾਲ ਡਾਇਰੈਕਟ ਸੰਪਰਕ ਕਰਕੇ ਉਹਨਾਂ ਨੂੰ ਪੁੱਛ ਲਓ ਉਹਨਾਂ ਨੂੰ ਕਿੰਨੀ ਜ਼ਰੂਰਤ ਹੈ। ਤੰਬੂ ਲਾ ਕੇ ਬਾਹਰ ਟੈਂਪਰੇਰੀ ਉੱਥੇ ਰਹਿ ਰਹੇ ਆ, ਕੋਈ ਸਮਾਨ ਨਹੀਂ ਬਚਿਆ ਘਰ ਦਾ। ਸੋ ਸੰਗਤ ਜੀ ਹੱਥ ਜੋੜ ਕੇ ਦਾਸ ਬੇਨਤੀ ਕਰਦਾ ਏ, ਜ਼ਰੂਰ ਅੱਗੇ ਆਓ। ਜਿੰਨੀ ਵੀ ਸੰਗਤ ਜੁੜੀ ਹੈ ਦੋ ਸੌ ਚਾਰ ਸੌ ਇਸ ਚੈਨਲ ਦੇ ਨਾਲ, ਜੇ ਸੌ ਸੌ ਦੋ ਸੌ ਦੋ ਸੌ ਪੰਜ ਪੰਜ ਸੌ ਜਿੰਨੀ ਕੋਈ ਕਰ ਸਕਦਾ, ਜਿੰਨੀ ਕਿਸੇ ਦੀ ਸਮਰੱਥਾ ਹੈ, ਉਹ ਸੇਵਾ ਕਰਨ ਲੱਗੇ ਨਾ। ਇੱਕ ਕਮਰਾ ਕੋਈ ਜ਼ਿਆਦਾ ਵੱਡੀ ਨਹੀਂ, ਦੋ ਤਿੰਨ ਤਿੰਨ ਕੁ ਲੱਖ ਰੁਪਏ 'ਚ ਕਮਰਾ ਪੂਰਾ ਤਿਆਰ ਹੋ ਜਾਣਾ। ਸੋ ਸੰਗਤ ਜੀ ਜ਼ਰੂਰ ਅੱਗੇ ਆਓ, ਉਸ ਭੈਣ ਦੀ ਬਾਂਹ ਫੜੀਏ, ਕਿਉਂਕਿ ਇਹ ਦੋ ਵਿਧਵਾ ਬੀਬੀਆਂ ਇਕੱਠੇ ਘਰ ਨੇ ਇਹਨਾਂ ਦੇ, ਦੋਨਾਂ ਦੇ ਘਰ ਬਿਲਕੁਲ ਖਤਮ ਹੋ ਗਏ ਨੇ। ਸੋ ਪਹਿਲਾਂ ਇੱਕ ਬੀਬੀ ਦਾ ਬਣਾਈਏ, ਫਿਰ ਦੂਸਰੀ ਵੱਲ ਉਹਦਾ ਸ਼ੁਰੂ ਕਰਾਂਗੇ। ਪਰ ਬੇਨਤੀ ਆਪ ਨੂੰ ਸਵੀਕਾਰ ਕਰਨੀ ਪਊਗੀ ਸੰਗਤ ਜੀ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਨੂੰ ਬਲ ਉਦਮ ਬਖਸ਼ਣ, ਆਪ ਜੀ ਵੱਧ ਤੋਂ ਵੱਧ ਸੇਵਾ ਕਰੋ ਤਾਂ ਜੋ ਇਸ ਬੇਸਹਾਰਾ ਵਿਧਵਾ ਬੀਬੀ ਦਾ ਜੋ ਘਰ ਹੈ ਉਹ ਬਣ ਸਕੇ। ਇਹ ਵਿਧਵਾ ਬੀਬੀ ਸਾਧ ਸੰਗਤ ਜੀ ਜਿਹਦੇ ਘਰ ਮਤਲਬ ਇੱਕ ਜਾਣਾ ਵੀ ਕਮਾਉਣ ਵਾਲਾ ਨਹੀਂ, ਕੋਈ ਕਮਾਈ ਦਾ ਸਾਧਨ ਨਹੀਂ, ਪੈਨਸ਼ਨ ਆਉਂਦੀ ਹੈ, ਬੱਚਿਆਂ ਦੀ ਪੈਨਸ਼ਨ ਲੱਗੀ ਹੈ, ਉਹਦੇ ਨਾਲ ਥੋੜ੍ਹਾ ਬਹੁਤ ਗੁਜ਼ਾਰਾ ਘਰ ਦਾ ਚੱਲਦਾ ਹੈ। ਕਮਰਾ ਤੇ ਉਹ ਬਣਾ ਹੀ ਨਹੀਂ ਸਕਦੇ, ਘਰ ਨਹੀਂ ਬਣਾ ਸਕਦੇ। ਸੋ ਆਪ ਸਭ ਸੰਗਤਾਂ ਦੇ ਅੱਗੇ ਬੇਨਤੀ ਹੈ ਭਾਈ ਜ਼ਰੂਰ ਅੱਗੇ ਆਓ, ਸੋ ਇਸ ਪਰਿਵਾਰ ਦੀ ਬਾਂਹ ਫੜੋ। ਇਹ ਪਿੰਡ ਹੈ ਘੁਮਰਾਏ ਰਮਦਾਸ ਦੇ ਵਿੱਚ, ਤੇ ਜ਼ਰੂਰ ਸਾਧ ਸੰਗਤ ਜੀ ਵੱਧ ਤੋਂ ਵੱਧ ਜਿੰਨੀ ਕੋਈ ਸੇਵਾ ਕਰ ਸਕਦਾ ਹੈ ਤੇ ਜ਼ਰੂਰ ਸੇਵਾ ਕਰੀਏ, ਤਾਂ ਜੋ ਇਸ ਪਰਿਵਾਰ ਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾ ਸਕੇ, ਤਾਂ ਜੋ ਸਿਆਲ ਇਹਨਾਂ ਦਾ ਮਤਲਬ ਠੀਕ ਲੰਘ ਸਕੇ। ਨਹੀਂ ਤੇ ਸਾਧ ਸੰਗਤ ਜੀ ਜਿੱਦਾਂ ਉਹ ਤੰਬੂ ਲਾ ਕੇ ਰਹਿ ਰਹੇ ਨੇ, ਤੇ ਸਾਧ ਸੰਗਤ ਜੀ ਅੰਦਰ ਜਾ ਨਹੀਂ ਸਕਦੇ। ਇੱਕ ਤੇ ਛੱਤ ਉੱਡ ਗਈ, ਇੱਕ ਛੱਤ ਹੈ ਪਰ ਉਹ ਇੰਨੀ ਕੁ ਕਮਜ਼ੋਰ ਹੈ, ਇਹ ਨਾ ਹੋਵੇ ਵੀ ਉਹ ਉੱਥੇ ਰਹਿਣਾ ਸ਼ੁਰੂ ਕਰ ਦੇਣ ਤੇ ਛੱਤ ਡਿੱਗ ਜੇ ਤੇ ਰੱਬ ਨਾ ਕਰੇ ਇੱਦਾਂ ਦੀ ਘਟਨਾ ਹੋਵੇ, ਫਿਰ ਸਾਨੂੰ ਦੁੱਖ ਹੋਵੇ। ਸੋ ਜ਼ਰੂਰ ਬੇਨਤੀ ਸਵੀਕਾਰ ਕਰਿਓ, ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਕੋਈ ਕਰ ਸਕਦਾ ਮਦਦ ਜ਼ਰੂਰ ਕਰੀਏ।
ਸਾਧ ਸੰਗਤ ਜੀ, ਇਸ ਚੈਨਲ ਤੋਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ, ਕਿਵੇਂ ਪ੍ਰੇਮ ਵਾਲਿਆਂ ਦੇ ਨਾਲ ਸ਼ਹੀਦ ਸਿੰਘ ਫੌਜਾਂ ਅੱਜ ਵੀ ਵਰਤਦੀਆਂ ਨੇ, ਸੰਗਤ ਦਾ ਭਲਾ ਕਰਦੀਆਂ ਨੇ। ਸਾਧ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਭੈਣ ਜਿਹੜੇ ਕੈਨੇਡਾ ਤੋਂ ਨੇ, ਸੋ ਉਹਨਾਂ ਨੇ ਆਪਣੀ ਹੱਡ ਬੀਤੀ ਦੀ ਸਾਂਝ ਪਾਈ। ਉਹ ਭੈਣ ਦੱਸਦੇ ਨੇ ਕਿ ਮੈਂ ਮਤਲਬ ਮੇਰਾ ਜੋ ਪੇਕਾ ਪਰਿਵਾਰ ਹੈ ਉਹ ਅੰਮ੍ਰਿਤਸਰ ਸਾਹਿਬ ਦਾ ਹੀ ਰਹਿਣ ਵਾਲਾ ਹੈ। ਕਹਿੰਦੇ ਕਿ ਮੇਰੀ ਮੈਰਿਜ ਜਿਹੜੀ ਸੀ ਉਹ ਇੱਧਰ ਮਾਲਵੇ 'ਚ ਲੁਧਿਆਣੇ ਏਰੀਏ 'ਚ ਹੋ ਗਈ। ਕਹਿੰਦੇ ਕਿ ਸਾਡਾ ਪਰਿਵਾਰ ਜਿਹੜਾ ਸੀ ਇਹਦੇ ਵਿੱਚ ਕਹਿੰਦੇ ਕਿ ਮੇਰੀ ਦਾਦੀ ਜਿਹੜੀ ਸੀ ਉਹ ਰੱਬ ਨੂੰ ਯਾਦ ਕਰਦੀ ਸੀ, ਬਾਕੀ ਹੋਰ ਕੋਈ ਬਾਣੀ ਨਹੀਂ ਪੜ੍ਹਦਾ ਸੀ। ਹਾਂ, ਗੁਰੂ ਘਰ ਕਦੀ ਕਦੀ ਚਲ ਜਾਈਦਾ ਸੀ ਮੱਥਾ ਟੇਕਣ, ਪਰ ਇੱਦਾਂ ਕੋਈ ਗੁਰਮਤਿ ਦਾ ਜ਼ਿਆਦਾ ਨਹੀਂ ਸੀ ਪ੍ਰਚਾਰ, ਕੋਈ ਇੱਦਾਂ ਕਿ ਹਾਂ ਵੀ ਬਾਣੀ ਪੜ੍ਹਨ ਵਾਲਾ ਕੋਈ ਹੋਵੇ, ਸਿਰਫ ਇੱਕ ਦਾਦੀ ਸੀ ਸਾਡੀ। ਕਹਿੰਦੇ ਕਿ ਮੇਰਾ ਜਦੋਂ ਵਿਆਹ ਹੋ ਗਿਆ ਨਾ, ਮੈਂ ਲੁਧਿਆਣੇ ਚਲੋ ਆਪਣੇ ਸਹੁਰੇ ਪਰਿਵਾਰ 'ਚ ਜਾਂਦੀ ਹਾਂ। ਕਹਿੰਦੇ ਕਿ ਪਤਾ ਨਹੀਂ ਕੀ ਖੇਡ ਬਣੀ ਕਿ ਮੇਰੀ ਮਦਰ ਜਿਹੜੀ ਆ ਉਹ ਮੰਜੇ 'ਤੇ ਪੈ ਜਾਂਦੀ ਆ, ਮੈਨੂੰ ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਹੋਈ। ਕਹਿੰਦੇ ਪਹਿਲਾਂ ਚਲੋ ਥੋੜ੍ਹੀ ਬਹੁਤ ਪ੍ਰੋਬਲਮ ਸੀ, ਪ੍ਰੋਬਲਮ ਵੱਧਦੀ ਵੱਧਦੀ ਇੱਕ ਤੋਂ ਦੋ, ਦੋ ਤੋਂ ਤਿੰਨ ਪ੍ਰੋਬਲਮਾਂ, ਮਤਲਬ ਇੱਦਾਂ ਦੇ ਰੋਗ ਸਰੀਰ ਨੂੰ ਲੱਗ ਗਏ। ਕਹਿੰਦੇ ਕਿ ਹੁਣ ਡਾਕਟਰ ਦਵਾਈ ਦੇਈ ਜਾਂਦੇ, ਦਵਾਈ ਖਾਈ ਜਾਂਦੀ ਹੈ, ਪਰ ਜਿਸ ਦਿਨ ਦਵਾਈ ਨਹੀਂ ਖਾਂਦੇ ਉਸ ਦਿਨ ਫੇਰ ਉਹੀ ਚੀਜ਼ਾਂ ਸ਼ੁਰੂ, ਯਾਨੀ ਕਿ ਕੋਈ ਇਲਾਜ ਪੱਕਾ ਨਹੀਂ ਸੀ ਹੋ ਰਿਹਾ। ਬੜੇ ਡਾਕਟਰ ਵੀ ਚੇਂਜ ਕਰ ਲਏ, ਇੱਥੋਂ ਤੱਕ ਕਿ ਪੀ ਜੀ ਆਈ ਤੱਕ ਵੀ ਦਿਖਾਇਆ। ਕਹਿੰਦੇ ਕਿ ਕੁਛ ਸਮਝ ਨਹੀਂ ਆਉਂਦੀ। ਕਹਿੰਦੇ ਫਿਰ ਚਲੋ ਮਹਾਰਾਜ ਦੀ ਕਿਰਪਾ ਹੋਈ ਕਿ ਮੇਰਾ ਕੈਨੇਡਾ ਦਾ ਬਣ ਜਾਂਦਾ ਆ, ਮੈਂ ਅਤੇ ਮੇਰੇ ਹਸਬੈਂਡ ਕੈਨੇਡਾ ਸ਼ਿਫਟ ਹੋ ਜਾਂਦੇ ਹਾਂ। ਪਰ ਮੈਨੂੰ ਹਮੇਸ਼ਾ ਚਿੰਤਾ ਸਤਾਉਂਦੀ ਸੀ ਆਪਣੇ ਪੇਕੇ ਪਰਿਵਾਰ ਦੀ। ਉੱਧਰ ਜਾ ਕੇ ਭੈਣ ਕਹਿੰਦੇ ਕਿ ਚਲੋ ਮੈਨੂੰ ਵੀ ਬੜੀ ਸਟਰਗਲ ਕਰਨੀ ਪਈ। ਇੱਧਰ ਆ ਗਏ ਸਾਂ, ਪਰ ਹੁਣ ਇੱਧਰ ਪਹਿਲਾਂ ਨਾ ਕੰਮ ਮਿਲੀ, ਨਾ ਸਾਨੂੰ ਰਹਿਣ ਲਈ ਜਗ੍ਹਾ ਸਾਡੇ ਕੋਲ। ਬੜੇ ਤਰਲੇ ਮਾਰ ਮਾਰ ਕੇ ਲੋਕਾਂ ਦੇ ਕੰਮ ਲਿਆ, ਪਰ ਉਹਦੇ ਨਾਲ ਮਸਾਂ ਗੁਜ਼ਾਰਾ ਹੁੰਦਾ ਸੀ। ਸਮਝ ਨਹੀਂ ਸੀ ਆਉਂਦੀ ਵੀ ਸਾਡੀ ਜ਼ਿੰਦਗੀ ਕਿਹੜੇ ਪਾਸੇ ਨੂੰ ਜਾ ਰਹੀ ਹੈ। ਉਹ ਭੈਣ ਕਹਿੰਦੇ ਕਿ ਮੈਨੂੰ ਦੋਹਰੀ ਚਿੰਤਾਵਾਂ ਨੇ ਸਤਾਇਆ ਹੋਇਆ ਸੀ, ਇੱਕ ਆਪਣੀ, ਇੱਕ ਮੇਰੇ ਪੇਕੇ ਪਰਿਵਾਰ ਦੀ। ਕਹਿੰਦੇ ਉਸੇ ਸਮੇਂ ਦੇ ਦੌਰਾਨ ਕਹਿੰਦੇ ਕਿ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਸੰਗਤਾਂ ਭਰਦੀਆਂ ਸੀ। ਜਿੱਥੇ ਮੈਂ ਕੰਮ ਕਰਦੀ ਸਾਂ, ਉੱਥੇ ਇੱਕ ਕੁਲੀਕ ਕੁੜੀ ਜਿਹੜੀ ਪੰਜਾਬ ਤੋਂ ਆਈ ਸੀ, ਕਹਿੰਦੇ ਕਿ ਉਹਨੇ ਕਹਿਣਾ ਕਿ ਮੈਂ ਐਤਵਾਰ ਕਈ, ਮੈਂ ਉਹਨੂੰ ਇੱਕ ਦਿਨ ਕਿਹਾ ਵੀ ਅਸੀਂ ਐਤਵਾਰ ਵੀ ਚੱਲੀਏ ਕਿਤੇ ਸ਼ੋਪਿੰਗ ਕਰਨ। ਕਹਿੰਦੇ ਉਹਨੇ ਕਿਹਾ ਕਿ ਐਤਵਾਰ ਨਹੀਂ ਮੈਂ ਜਾ ਸਕਦੀ। ਤੇ ਮੈਂ ਉਹਨੂੰ ਪੁੱਛਿਆ ਵੀ ਤੂੰ ਐਤਵਾਰ ਕੀ ਕਰਦੀ ਹੈ? ਉਹ ਕਹਿੰਦੀ ਵੀ ਐਤਵਾਰ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ। ਕਹਿੰਦੀ ਉਹਦੇ ਤੋਂ ਮੈਂ ਪਹਿਲੀ ਵਾਰੀ ਸੁਣਿਆ ਸੀ ਚੁਪਹਿਰਾ ਸਾਹਿਬ, ਭਾਵੇਂ ਕਿ ਮੈਂ ਅੰਮ੍ਰਿਤਸਰ ਸਾਹਿਬ ਤੋਂ ਸਾਂ, ਪਰ ਉਦੋਂ ਮੈਨੂੰ ਨਹੀਂ ਸੀ ਪਤਾ ਇਹਨਾਂ ਕਿ ਚੁਪਹਿਰਾ ਸਾਹਿਬ ਕੀ ਹੁੰਦਾ ਹੈ। ਤੇ ਕਹਿੰਦੇ ਕਿ ਉਹਨੇ ਦੱਸਿਆ ਵੀ ਹਾਂ ਚੁਪਹਿਰਾ ਸਾਹਿਬ ਇੱਦਾਂ ਬਾਣੀ ਪੜ੍ਹਦੀਆਂ ਸੰਗਤਾਂ। ਤੇ ਉਹ ਭੈਣ ਕਹਿੰਦੇ ਕਿ ਇੱਦਾਂ ਉਹਨੇ ਦੱਸਿਆ, ਸਾਰਾ ਸਮਝਾਇਆ ਕਿ ਗੁਰੂ ਸਾਹਿਬ ਸ਼ਹੀਦ ਸਿੰਘ ਕਿਰਪਾ ਕਰਦੇ ਨੇ ਤੇ ਜ਼ਰੂਰ ਕਾਰਜ ਰਾਸ ਹੁੰਦੇ ਨੇ। ਇਹ ਭੈਣ ਕਹਿੰਦੀ ਕਿ ਉਹ ਜਿਹੜੀ ਮੇਰੀ ਕੁਲੀਗ ਸੀ, ਉਹਨੇ ਮੈਨੂੰ ਦੱਸਿਆ ਵੀ ਉਹਨਾਂ ਦਾ ਘਰ ਜਿਹੜਾ ਹੈ ਨਾ, ਉਹ ਬਾਬਾ ਨੋਹ ਸਿੰਘ ਦੇ ਸਥਾਨ ਦੇ ਲਾਗੇ ਆ। ਉਹਨੇ ਬੜੀ ਵਡਿਆਈ ਬਾਬਾ ਨੋਹ ਸਿੰਘ ਦੀ ਵੀ ਦੱਸੀ। ਤੇ ਉਹਨੇ ਮੈਨੂੰ ਕਿਹਾ ਕਿ ਸ਼ਹੀਦਾਂ ਦਾ ਤੂੰ ਨਾਮ ਜਪਿਆ ਕਰ ਤੇ ਸ਼ਹੀਦ ਸਿੰਘ ਸਹਾਈ ਹੁੰਦੇ ਨੇ, ਬਾਬਾ ਨੋਹ ਸਿੰਘ ਨੂੰ, ਬਾਬਾ ਦੀਪ ਸਿੰਘ ਨੂੰ ਯਾਦ ਕਰਿਆ ਕਰ। ਭੈਣ ਕਹਿੰਦੀ ਉਦੋਂ ਸ਼ਹੀਦਾਂ ਨਾਲ, ਉਦੋਂ ਮੈਨੂੰ ਪਤਾ ਲੱਗਾ ਸ਼ਹੀਦਾਂ ਦੇ ਬਾਰੇ 'ਚ ਵੀ ਸ਼ਹੀਦਾਂ ਦੀ ਕਿੰਨੀ ਸ਼ਕਤੀ ਹੁੰਦੀ ਹੈ, ਵੀ ਸ਼ਹੀਦ ਸਿੰਘ ਕਿੰਨੀਆਂ ਬਰਕਤਾਂ ਬਖਸ਼ਿਸ਼ਾਂ ਦੇ ਮਾਲਕ ਹੁੰਦੇ ਆ। ਕਹਿੰਦੇ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਨੀਆਂ ਸ਼ੁਰੂ ਕਰਤੀਆਂ। ਕਹਿੰਦੇ ਚਲੋ ਕੰਮ ਸੀ, ਪਰ ਉਹ ਕੰਮ ਟੈਂਪਰੇਰੀ ਸੀ। ਤੇ ਕਹਿੰਦੇ ਚਲੋ ਬਾਣੀ ਪੜ੍ਹਨੀ ਸ਼ੁਰੂ ਕੀਤੀ, ਜਿਹੜਾ ਮਨ ਡੋਲਿਆ ਹੋਇਆ ਸੀ ਉਹ ਮਨ ਸਟਰੋਂਗ ਹੋਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਮਤਲਬ ਮੈਨੂੰ ਵੀ ਨਹੀਂ ਸੀ ਪਤਾ ਲੱਗਦਾ ਵੀ ਹਾਂ ਕਿ ਹੁਣ ਇੰਨਾ ਕੁ ਜ਼ਰੂਰ ਮਹਿਸੂਸ ਹੁੰਦਾ ਸੀ ਵੀ ਹੁਣ ਐਵੇਂ ਕਿ ਜਿਵੇਂ ਮੇਰਾ ਦਿਮਾਗ ਜਿਹੜਾ ਆ ਉਹ ਫ੍ਰੀ ਹੋ ਰਿਹਾ ਮਤਲਬ ਟੈਨਸ਼ਨਾਂ ਤੋਂ। ਕਹਿੰਦੇ ਇੱਦਾਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਰਹੀ। ਫਿਰ ਉਸੇ ਦੌਰਾਨ ਕਹਿੰਦੇ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਵੀ ਦੱਸਿਆ ਵੀ ਇੱਦਾਂ ਤੁਸੀਂ ਬਾਬਾ ਨੋਹ ਸਿੰਘ ਦੇ ਅਸਥਾਨਾਂ 'ਤੇ ਜਾਓ, ਅਰਦਾਸ ਬੇਨਤੀ ਕਰਾ ਕੇ ਆਓ, ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ 'ਤੇ ਜਾਓ। ਕਹਿੰਦੇ ਉਦੋਂ ਫਿਰ ਮੈਂ ਆਪਣੇ ਪੇਕੇ ਪਰਿਵਾਰ ਨੂੰ ਵੀ ਜੋੜਤਾ। ਮਦਰ ਮੇਰੀ ਬਿਲਕੁਲ ਨਹੀਂ ਸੀ ਤੁਰ ਪਾਉਂਦੀ। ਕਹਿੰਦੇ ਮੇਰੇ ਫਾਦਰ ਸਾਹਿਬ ਨੇ ਜਾਣਾ, ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ 'ਤੇ ਵੀ ਸੇਵਾ ਕਰਨੀ, ਬਾਬਾ ਨੋਹ ਸਿੰਘ ਜੀ ਦੇ ਅਸਥਾਨਾਂ 'ਤੇ ਵੀ ਸੇਵਾ ਕਰਨੀ। ਕਹਿੰਦੇ ਕਿ ਉੱਥੇ ਜਦੋਂ ਅਰਦਾਸ ਕਰਾਉਣੀ, ਉਹ ਦੱਸ ਦਿੰਦੇ ਨੇ ਵੀ ਭਾਈ ਸੇਵਾ ਕਰਿਆ ਕਰੋ। ਚਲੋ ਉਹਨਾਂ ਨੇ ਦੱਸਿਆ ਵੀ ਸ਼ਹੀਦੀ ਦੇਗ ਦੀ ਰਸਦ ਲਿਆਓ, ਕੜਾਹ ਪ੍ਰਸ਼ਾਦ ਦੀ ਰਸਦ ਲਿਆਓ, ਵੀ ਗੁਰੂ ਸਾਹਿਬ ਸ਼ਹੀਦ ਸਿੰਘ ਕਿਰਪਾ ਕਰਨਗੇ ਤੇ ਜਦੋਂ ਤੁਹਾਡੇ ਕਾਰਜ ਰਾਸ ਹੁੰਦੇ ਆ ਵੀ ਤੁਸੀਂ ਅਖੰਡ ਪਾਠ ਸਾਹਿਬ ਦੀ ਹਾਜ਼ਰੀ ਭਰਿਓ, ਇੱਥੇ ਬੁੱਕ ਕਰਵਾਇਓ ਅਖੰਡ ਪਾਠ ਸਾਹਿਬ। ਚਲੋ ਕਹਿੰਦੇ ਕਿ ਉਹ ਉੱਥੇ ਜਾਂਦੇ ਰਹੇ ਲਗਾਤਾਰ, ਇੱਧਰ ਮੈਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਰਹੀ। ਚਲੋ ਕ- ਕੱਚਾ ਕੰਮ ਸੀ ਮੇਰਾ, ਉਹ ਕੰਮ ਸ਼ਹੀਦਾਂ ਨੇ ਕਿਰਪਾ ਕੀਤੀ ਪੱਕਾ ਹੋ ਗਿਆ। ਪਰ ਮੈਨੂੰ ਖੁਸ਼ੀ ਨਹੀਂ ਹੋਈ। ਖੁਸ਼ੀ ਮੈਨੂੰ ਉਦੋਂ ਹੁੰਦੀ ਜਦੋਂ ਮੇਰੀ ਮਦਰ ਜਿਹੜੀ ਇੰਨੀ ਬਿਮਾਰ ਸੀ, ਕਿੰਨੇ ਸਮੇਂ ਤੋਂ ਬਿਮਾਰ ਮੰਜੀ 'ਤੇ ਪਈ ਆ, ਜਦੋਂ ਉਹ ਤੰਦਰੁਸਤ ਹੋ ਗਈ। ਕਹਿੰਦੇ ਮੈਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਜਾਰੀ ਰੱਖੀਆਂ।
ਬਾਬਾ ਦੀਪ ਸਿੰਘ ਜੀ ਦਾ ਨਾਮ ਜਪਣਾ, ਬਾਬਾ ਨੋਹ ਸਿੰਘ ਦਾ ਨਾਮ ਜਪਣਾ, ਅਰਦਾਸ ਕਰਨੀ ਸ਼ਹੀਦਾਂ ਦੇ ਅੱਗੇ ਵੀ ਤੁਸੀਂ ਉਹ ਕਿਰਪਾ ਕਰਨੀ ਹੈ। ਕਹਿੰਦੇ ਮੇਰੇ ਫਾਦਰ ਸਾਹਿਬ ਲਗਾਤਾਰ ਸ਼ਹੀਦੀ ਦੇਗ ਵੀ ਉੱਥੇ ਕਰਾਉਂਦੇ ਰਹੇ ਬਾਬਾ ਨੋਹ ਸਿੰਘ ਦੇ ਸਮਾਧੇ 'ਤੇ। ਕਹਿੰਦੇ ਕਿ ਮੈਂ ਅਰਦਾਸ ਕੀਤੀ ਸ਼ਹੀਦਾਂ ਦੇ ਚਰਨਾਂ 'ਚ। ਕਹਿੰਦੇ ਕਿ ਉਦੋਂ ਜਦੋਂ ਲਗਾਤਾਰ ਜੁੜੇ ਰਹੇ ਸ਼ਹੀਦਾਂ ਨਾਲ ਤਾਂ ਬੜਾ ਕੁਛ ਪਤਾ ਲੱਗਾ, ਸ਼ਹੀਦੀ ਦੇਗ ਦਾ ਪਤਾ ਲੱਗਾ, ਚੋਲਾ ਸਾਹਿਬ ਦੀ ਸੇਵਾ ਹੁੰਦੀ ਉਹਦਾ ਪਤਾ ਲੱਗਾ, ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਉਹਦਾ ਪਤਾ ਲੱਗਾ ਕਿੰਨੀ ਮਹਾਨਤਾ, ਬਾਣੀ ਪੜ੍ਹਨ ਦੀ ਕੀ ਮਹਾਨਤਾ ਆ, ਅਤੇ ਪਤਾ ਲੱਗਾ ਪੰਜਾਂ ਸਿੰਘਾਂ ਨੂੰ ਵਸਤਰ ਦੇਣੇ ਜਾਂ ਸਿੰਘਾਂ ਨੂੰ ਵਸਤਰ ਦੇਣੇ ਉਹ ਪਤਾ ਲੱਗਾ। ਕਹਿੰਦੇ ਕਿ ਮੈਂ ਅਰਦਾਸ ਕੀਤੀ ਸ਼ਹੀਦਾਂ ਦੇ ਚਰਨਾਂ 'ਚ, ਸ਼ਹੀਦ ਸਿੰਘੋ ਕਿਰਪਾ ਕਰੋ ਮੇਰੀ ਮਦਰ ਤੰਦਰੁਸਤ ਹੋ ਜੇ, ਮੈਂ ਤੁਹਾਡੇ ਦਰ ਦੀ ਪੱਕੀ ਸੇਵਕ ਬਣਾਂਗੀ, ਪੱਕਾ ਮਤਲਬ ਸੇਵਕ ਬਣਾਂਗੀ, ਕਦੀ ਤੁਹਾਡਾ ਦਰ ਨਹੀਂ ਛੱਡਾਂਗੀ, ਕਦੀ ਤੁਹਾਨੂੰ ਭੁਲਾਵਾਂਗੀ ਨਹੀਂ, ਅਤੇ ਮੇਰੀ ਮਦਰ ਰਾਜੀ ਹੋ ਜੇ, ਮੈਂ ਗਿਆਰਾਂ ਸਿੰਘਾਂ ਨੂੰ ਵਸਤਰ ਭੇਟਾ ਕਰਾਂਗੀ, ਅਖੰਡ ਪਾਠ ਸਾਹਿਬ ਕਰਾਵਾਂਗੀ ਅਤੇ ਪੱਕਾ ਦਸਵੰਧੀ ਬਣਾਂਗੀ, ਵੀ ਮੈਂ ਬਾਣੀ ਵੀ ਪੜ੍ਹਾਂਗੀ, ਦਸਵੰਧ ਵੀ ਪੱਕਾ ਕੱਢਿਆ ਕਰਾਂਗੀ। ਚਲੋ ਉਹ ਭੈਣ ਕਹਿੰਦੇ ਕਿ ਇੱਦਾਂ ਅਰਦਾਸ ਕਰਤੀ, ਸਮਾਂ ਲੰਘਿਆ, ਥੋੜ੍ਹਾ ਸਮਾਂ ਬੀਤਿਆ ਇੱਦਾਂ ਹੀ। ਕਹਿੰਦੇ ਕਿ ਮੇਰੇ ਫਾਦਰ ਸਾਹਿਬ ਜਾਂਦੇ ਰਹੇ, ਸੇਵਾ ਕਰਦੇ ਰਹੇ ਅਤੇ ਉੱਥੋਂ ਜਿਹੜਾ ਪ੍ਰਸ਼ਾਦ ਲਿਆਉਣਾ ਮੇਰੀ ਮਦਰ ਮਦਰ ਨੂੰ ਛਕਾਉਂਦੇ ਰਹੇ ਜ਼ਰੂਰ। ਅਤੇ ਇੱਦਾਂ ਕਹਿੰਦੇ ਥੋੜ੍ਹਾ ਸਮਾਂ ਬੀਤਿਆ ਅਤੇ ਹੌਲੀ ਹੌਲੀ ਕਰਦਿਆਂ ਕਹਿੰਦੇ ਕਿ ਮਦਰ ਮੇਰੀ ਰਾਜੀ ਹੋਣੀ ਸ਼ੁਰੂ ਹੋ ਗਈ ਅਤੇ ਸਾਡਾ ਮੇਰਾ ਵੀ ਹੌਸਲਾ ਵੱਧ ਗਿਆ, ਮੇਰੇ ਫਾਦਰ ਸਾਹਿਬ ਨੂੰ ਵੀ ਹੋ ਗਿਆ ਵੀ ਚਲੋ ਮਹਾਰਾਜ ਦੀ ਕਿਰਪਾ ਸ਼ਹੀਦਾਂ ਦੀ ਹੋ ਰਹੀ ਹੈ। ਕਹਿੰਦੇ ਕਿ ਉਹ ਕਰਦਿਆਂ ਕਰਦਿਆਂ ਹੁਣ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਮੇਰੇ ਫਾਦਰ ਸਾਹਿਬ ਨੇ ਵੀ ਭਰਨੀਆਂ ਸ਼ੁਰੂ ਕਰਤੀਆਂ ਸੀ। ਅਤੇ ਉੱਥੇ ਚਲੋ ਪਤਾ ਲੱਗ ਜਾਂਦਾ ਵੀ ਚਰਨ ਧੂੜ ਸੰਗਤ ਦੀ ਲੈ ਕੇ ਜਾਣੀ ਆ, ਇੱਥੋਂ ਸ਼ਹੀਦੀ ਜੋਤ ਦਾ ਘਿਓ ਲੈ ਕੇ ਜਾਣਾ। ਕਹਿੰਦੇ ਉਹ ਘਿਓ ਲਿਆਉਂਦੇ ਰਹੇ ਅਤੇ ਉਹ ਮੇਰੀ ਮਦਰ ਦੀ ਮਾਲਿਸ਼ ਕਰਨੀ ਉਹਨਾਂ ਨੇ ਉਹ ਸ਼ਹੀਦੀ ਜੋਤ ਦੇ ਘਿਓ ਦੇ ਨਾਲ, ਨਾਲ ਸ਼ਹੀਦਾਂ ਨੂੰ ਬੇਨਤੀਆਂ ਕਰਨੀਆਂ। ਤੋ ਉਹ ਭੈਣ ਕਹਿੰਦੇ ਕਿ ਸ਼ਹੀਦਾਂ ਦੀ ਐਸੀ ਬਖਸ਼ਿਸ਼ ਹੋਈ ਕਿ ਮੇਰਾ ਤਾਂ ਚਲੋ ਇੱਧਰ ਵਧੀਆ ਚੱਲ ਗਿਆ ਸੀ ਅਤੇ ਉੱਧਰ ਮੇਰਾ ਪੇਕੇ ਪਰਿਵਾਰ ਦੇ ਵਿੱਚ ਵੀ ਸੁੱਖ ਸ਼ਾਂਤੀ ਆਈ। ਮੇਰੀ ਮਦਰ ਅੱਗੇ ਨਾਲੋਂ ਬਹੁਤ ਜ਼ਿਆਦਾ ਕਹਿੰਦੇ ਇੰਪਰੂਵਮੈਂਟ ਹੋਈ ਸਿਹਤ ਦੇ ਵਿੱਚ, ਵੀਕਨੈਸ ਸੀ ਵੀਕਨੈਸ ਦੂਰ ਹੋਈ। ਹੁਣ ਮੇਰੀ ਮਦਰ ਵੀ ਸ਼ਹੀਦਾਂ ਨੂੰ ਯਾਦ ਕਰਦੀ ਹੈ, ਨਾਮ ਜਪਦੀ ਹੈ। ਕਹਿੰਦੇ ਕਿ ਹੌਲੀ ਹੌਲੀ ਉਹਨਾਂ ਨੇ ਤੁਰਨਾ ਵੀ ਸ਼ੁਰੂ ਕਰਤਾ ਹੈ। ਕਹਿੰਦੀ ਅੱਜ ਮੈਨੂੰ ਅਸਲ ਮਾਇਨੇ ਦੇ ਵਿੱਚ ਇਸ ਚੀਜ਼ ਦੀ ਸੋਝੀ ਆਈ ਆ ਕਿ ਸੱਚਮੁੱਚ ਹੀ ਸ਼ਹੀਦਾਂ ਦੇ ਅੱਗੇ ਕੋਈ ਨਿਰੰਤਰ ਬੇਨਤੀ ਕਰਦਾ ਰਹੇ, ਕਾਹਲੀ ਨਾ ਪਾਵੇ, ਸਬਰ ਰੱਖੇ ਅਤੇ ਸਬਰ ਦਾ ਫਲ ਮਿੱਠਾ ਹੁੰਦਾ ਹੈ। ਜਿਹੜੇ ਕਾਹਲੀ ਕਰਦੇ ਨੇ ਸਾਧ ਸੰਗਤ ਜੀ, ਉਹ ਫਿਰ ਡੋਲ ਜਾਂਦੇ ਨੇ, ਭਟਕ ਜਾਂਦੇ ਨੇ। ਸੋ ਸ਼ਹੀਦਾਂ ਨੇ ਕਿਰਪਾ ਕੀਤੀ। ਉਹ ਭੈਣ ਕਹਿੰਦੇ ਕਿ ਮੇਰੀ ਮਦਰ ਅੱਜ ਬਿਲਕੁਲ ਤੰਦਰੁਸਤ ਹੋ ਗਈ ਹੈ। ਬਾਬਾ ਨੋਧ ਸਿੰਘ ਨੇ ਐਸੀ ਕਿਰਪਾ ਕੀਤੀ, ਉਹਨਾਂ ਦੇ ਸਥਾਨਾਂ ਦੀ ਸੇਵਾ, ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਦੀ ਸੇਵਾ ਜ਼ਰੂਰ ਸਾਧ ਸੰਗਤ ਜੀ ਬਖਸ਼ਿਸ਼ਾਂ ਵਰਤਾਉਂਦੀ ਜੇ। ਕਦੀ ਸੇਵਾ ਤੋਂ ਮੁਨਕਰ ਨਾ ਹੋਇਆ ਕਰੋ, ਸੇਵਾ ਕਰਿਆ ਕਰੋ, ਪਤਾ ਨਹੀਂ ਕਿੰਨੀਆਂ ਕੁ ਬਖਸ਼ਿਸ਼ਾਂ ਮਹਾਰਾਜ ਨੇ ਵਰਤਾ ਦੇਣੀਆਂ। ਗੁਰੂ ਲਈ ਕੀਤੀ ਸੇਵਾ, ਗੁਰੂ ਸਥਾਨਾਂ ਦੇ ਤੁਹਾਡੀ ਕੀਤੀ ਸੇਵਾ ਕਦੇ ਵੀ ਘਾਟਾ ਤੁਹਾਨੂੰ ਨਹੀਂ ਪੈਣ ਦਿੰਦੀ।
ਸਾਧ ਸੰਗਤ ਜੀ, ਪਤਾ ਨਹੀਂ ਕਿੰਨੀਆਂ ਬਖਸ਼ਿਸ਼ਾਂ ਮਹਾਰਾਜ ਨੇ ਤੁਹਾਨੂੰ ਦਾਤਾਂ ਦੇ ਦੇਣੀਆਂ। ਜ਼ਰੂਰ ਸੇਵਾ ਕਰਿਆ ਕਰੋ। ਸ਼ਹੀਦ ਸਿੰਘ ਅੰਗ ਸੰਗ ਹੋ ਕੇ ਵਰਤਦੇ ਜੀ ਵਰਤਦੇ ਨੇ।
ਸਾਧ ਸੰਗਤ ਜੀ, ਇੱਕ ਬੇਨਤੀ ਆਪ ਸਭ ਦੇ ਚਰਨਾਂ 'ਚ ਕਿ ਆਉਣ ਵਾਲੀ ਦੋ ਦਸੰਬਰ ਨੂੰ ਲੋੜਵੰਦ ਧੀਆਂ ਦੇ ਆਨੰਦ ਕਾਰਜ ਹੋਣੇ ਨੇ। ਵੱਡੇ ਪੱਧਰ ਤੇ ਇਹ ਸਮਾਗਮ ਹੋਣਾ ਹੈ। ਸਾਡੇ ਕੋਲ ਬਾਰਾਂ ਦੇ ਕਰੀਬ ਧੀਆਂ ਦੇ ਨਾਮ ਨੋਟ ਹੋ ਚੁੱਕੇ ਨੇ ਜਿਨ੍ਹਾਂ ਦੇ ਆਨੰਦ ਕਾਰਜ ਹੋਣੇ ਨੇ, ਤੇ ਕੋਸ਼ਿਸ਼ ਇਹ ਹੈ ਕਿ ਵੱਧ ਤੋਂ ਵੱਧ ਧੀਆਂ ਜਿਹੜੀਆਂ ਉਹਨਾਂ ਦੇ ਆਨੰਦ ਕਾਰਜ ਹੋਣ। ਸੰਗਤਾਂ ਅਜੇ ਵੀ ਨਾਮ ਨੋਟ ਕਰਵਾਉਣ ਆਉਂਦੀਆਂ। ਜੇ ਤੁਹਾਡੀ ਨਿਗਾਹ ਦੇ ਵਿੱਚ ਕੋਈ ਪਰਿਵਾਰ ਹੋਵੇ ਅੰਮ੍ਰਿਤਸਰ ਦੇ ਨੇੜੇ ਤੇੜੇ, ਤਾਂ ਆਪ ਜੀ ਜ਼ਰੂਰ ਸੰਪਰਕ ਕਰ ਸਕਦੇ ਹੋ। ਨੰਬਰ ਆਪ ਜੀ ਨੂੰ ਉੱਪਰ ਦਿੱਤਾ ਹੋਇਆ ਹੈ। ਤੇ ਸੰਗਤ ਜੀ, ਇਹ ਆਨੰਦ ਕਾਰਜ ਸਮਾਗਮ ਦੋ ਦਸੰਬਰ ਨੂੰ ਹੋਣਾ ਹੈ। ਇਹ ਆਪ ਸਭ ਸੰਗਤਾਂ ਨੇ ਉਹ ਕਰਨਾ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਕਿਰਪਾ ਜਿਹਦੇ ਤੇ ਵਰਤਣੀ, ਉਹਨੇ ਸੇਵਾ ਕਰ ਲੈਣੀ ਹੈ। ਹੁਣ ਉਹਦੇ ਵਿੱਚ ਸਾਧ ਸੰਗਤ ਜੀ, ਖੁੱਲਾ ਖੁੱਲੀਆਂ ਬਰਾਤਾਂ ਆਉਂਦੀਆਂ ਨੇ, ਸੰਗਤੀ ਰੂਪ ਦੇ ਵਿੱਚ ਬੈਠਦੀਆਂ ਨੇ, ਆਨੰਦ ਕਾਰਜ ਹੁੰਦੇ ਨੇ, ਲਾਈਵ ਪ੍ਰੋਗਰਾਮ ਆਏਗਾ। ਸੋ ਬੇਨਤੀ ਇਹ ਹੈ ਕਿ ਹੁਣ ਧੀਆਂ ਨੂੰ ਸਮਾਨ ਵੀ ਦੇਣਾ ਹੈ। ਜਿੱਦਾਂ ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਸਮਾਨ ਦੇਈਏ, ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਹੋਏਗਾ ਉੱਦਾਂ ਪੇਟੀ ਤੇ ਬੈੱਡ ਦੇਈਦੇ ਆ। ਬਾਕੀ ਜਿਵੇਂ ਜਿਵੇਂ ਆਪਦਾ ਸਹਿਯੋਗ ਹੋਏਗਾ ਤੇ ਉਹਦੇ ਵਿੱਚ ਸਮਾਨ ਜੋ ਦੇਣਾ, ਉਹਦੇ 'ਚ ਵੀ ਆਪ ਜੀ ਸਹਾਇਤਾ ਕਰ ਸਕਦੇ ਹੋ, ਪੂਰੀ ਸੇਵਾ ਵੀ ਲੈ ਸਕਦੇ ਹੋ। ਜਿੰਨਾ ਆਪ ਜੀ ਯੋਗਦਾਨ ਦੇ ਸਕਦੇ ਹੋ, ਉਹ ਵੀ ਥੋੜ੍ਹਾ ਥੋੜ੍ਹਾ ਵੀ ਕਰ ਸਕਦੇ ਹੋ। ਹੁਣ ਇਹਦੇ ਵਿੱਚ ਆਪ ਜੀ ਜ਼ਰੂਰ ਵੱਡਾ ਸਹਿਯੋਗ ਕਰਿਓ। ਹੁਣ ਇਹਦੇ ਵਿੱਚ ਮਠਿਆਈਆਂ ਪੈਣੀਆਂ ਨੇ ਤੇ ਜੋ ਪਕੌੜੇ ਵਗੈਰਾ ਹੁੰਦੇ ਨੇ, ਜਿਵੇਂ ਅਸੀਂ ਬਰਾਤਾਂ ਆਉਂਦੀਆਂ ਨੇ ਉਹਨਾਂ ਨੂੰ ਸਾਂਭਣਾ ਹੁੰਦਾ ਹੈ, ਉਹ ਬੜੇ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਸਾਰਿਆਂ ਦੀ ਸੇਵਾ ਕੀਤੀ ਜਾਂਦੀ ਹੈ। ਸੋ ਇਹ ਆਪ ਸਭ ਸੰਗਤਾਂ ਦੇ ਨਾਲ ਪੂਰੇ ਕਾਰਜ ਹੋਣੇ। ਧੀਆਂ ਨੂੰ ਫਿਰ ਘਰ ਵਰਤੋਂ ਵਾਲਾ ਸਮਾਨ, ਸੂਟ ਜੋ ਉਹਨਾਂ ਨੇ ਆਨੰਦ ਕਾਰਜਾਂ ਦੇ ਸੂਟ ਪਾਉਣਾ, ਉਹ ਵੀ ਇਸ ਸਥਾਨ ਵੱਲੋਂ ਦਿੱਤਾ ਜਾਣਾ ਹੈ। ਤੇ ਬਾਕੀ ਜੋ ਸਮਾਨ ਹੈ ਉਹ ਆਪ ਸਭ ਸੰਗਤਾਂ ਨੇ ਜ਼ਰੂਰ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਿਓ। ਗੁਰੂ ਸਾਹਿਬ ਬਖਸ਼ਿਸ਼ ਕਰਨੇ, ਬੜਾ ਭਲਾਈ ਦਾ ਕਾਰਜ ਹੈ। ਤੇ ਅਗਲੇ ਦਿਨ ਦੋ ਦਸੰਬਰ ਤੋਂ ਅਗਲੇ ਦਿਨ ਯਾਨੀ ਕਿ ਤਿੰਨ ਦਸੰਬਰ ਨੂੰ ਅੱਖਾਂ ਦਾ ਚੈੱਕਅਪ ਕੈਂਪ, ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਹੈ। ਪਿਛਲੀ ਵਾਰ ਅੱਸੀ ਦੇ ਕਰੀਬ ਜੋ ਬਜ਼ੁਰਗ ਸੀ ਉਹਨਾਂ ਦੇ ਆਪਰੇਸ਼ਨ ਹੋਏ, ਅੱਖੀਆਂ ਅੱਖਾਂ ਦੇ ਲੈਂਸ ਫ੍ਰੀ ਪਾਏ ਗਏ, ਆਉਣ ਜਾਣ ਦਾ ਖਰਚਾ ਫ੍ਰੀ, ਖਾਣ ਪੀਣ ਦਾ ਖਰਚਾ ਸਾਰਾ ਆਪ ਸਭ ਸੰਗਤਾਂ ਵੱਲੋਂ ਇਸ ਸਥਾਨ ਵੱਲੋਂ ਕੀਤਾ ਗਿਆ। ਸੋ ਇਸ ਵਾਰ ਵੀ ਸੰਗਤਾਂ ਆ ਕੇ ਪੁੱਛਦੀਆਂ ਸੀ, ਹੁਣ ਸੰਗਤਾਂ ਵਾਸਤੇ ਇਹ ਕੈਂਪ, ਮੈਡੀਕਲ ਕੈਂਪ, ਅੱਖਾਂ ਦਾ ਚੈੱਕਅਪ ਕੈਂਪ ਰੱਖਿਆ ਗਿਆ ਹੈ। ਇਹਦੇ 'ਚ ਵੀ ਆਪ ਜੀ ਸਹਿਯੋਗ ਕਰਿਓ। ਸੋ ਇਹ ਵੀ ਬੜਾ ਭਲਾਈ ਦਾ ਕਾਰਜ ਹੈ। ਸਾਧ ਸੰਗਤ ਜੀ, ਜਿਹਨੂੰ ਨਹੀਂ ਦਿਖਦਾ ਉਹਨੂੰ ਦਿਖਣ ਲੱਗ ਜਾਂਦਾ ਹੈ, ਉਹਦੇ ਲੈਂਸ ਪੈ ਜਾਂਦੇ ਨੇ ਜੋ ਪੈਸੇ ਕਰਕੇ ਨਹੀਂ ਇਲਾਜ ਕਰਾ ਸਕਦੇ। ਸੋ ਇਹ ਵੀ ਬੜੀ ਵੱਡੀ ਸੇਵਾ ਹੈ। ਇਹ ਆਪ ਸਭ ਸੰਗਤਾਂ ਨੇ ਸੇਵਾਵਾਂ ਕਰਨੀਆਂ ਨੇ। ਅਸੀਂ ਤੇ ਸਿਰਫ ਸਾਧ ਸੰਗਤ ਜੀ ਜਰੀਆ ਬਣੇ ਹਾਂ ਵੀ ਤੁਹਾਡੀ ਸੇਵਾ ਕਿੱਥੇ ਕਿੱਥੇ ਲਾਉਣੀ ਹੈ। ਇਹ ਮਹਾਰਾਜ ਨੇ ਸੇਵਾ ਸਾਨੂੰ ਬਖਸ਼ੀ ਹੈ, ਬਾਕੀ ਸੇਵਾਵਾਂ ਸਾਰੀਆਂ ਤੁਸੀਂ ਉਹ ਕਰਨੀਆਂ ਨੇ। ਤੇ ਜੋ ਡੇਲੀ ਹਰ ਮਹੀਨੇ ਸੇਵਾ ਚੱਲਣ ਵਾਲੀਆਂ ਨੇ, ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਉਹ ਵਿਧਵਾ ਬੀਬੀਆਂ ਦੀ ਗਿਣਤੀ ਹਰ ਮਹੀਨੇ ਵੱਧ ਰਹੀ ਹੈ। ਬੜੀਆਂ ਲੋੜਵੰਦ ਵਿਧਵਾ ਬੀਬੀਆਂ ਸਾਧ ਸੰਗਤ ਜੀ ਆਉਂਦੀਆਂ ਨੇ, ਸੋ ਉਹਨਾਂ ਦੀ ਮਦਦ ਜਿਹੜੀ ਆਪ ਸਭ ਸੰਗਤਾਂ ਨੇ ਉਹ ਕਰਨੀ ਹੈ। ਸੋ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਕੁਛ ਭੈਣਾਂ ਨੇ ਸੇਵਾ ਪੱਕੀ ਲਈ ਹੋਈ ਹੈ, ਕੁਛ ਕੁਛ ਸੇਵਾ ਭੇਜਦੀਆਂ ਨੇ, ਬਾਕੀ ਹੁਣ ਵਿਧਵਾ ਬੀਬੀਆਂ ਦੀ ਗਿਣਤੀ ਵੱਧ ਰਹੀ ਹੈ। ਸੋ ਆਪ ਜੀ ਵੀ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਆਪ ਵੀ ਕਰੋ ਤੇ ਹੋਰ ਜੋ ਤੁਹਾਡੀ ਨਿਗਾਹ ਦੇ ਵਿੱਚ ਪਰਿਵਾਰ ਨੇ ਜਿਹੜੇ ਸੇਵਾ ਕਰ ਸਕਦੇ ਨੇ, ਸੋ ਉਹਨਾਂ ਨੂੰ ਵੀ ਜੋੜੋ। ਸੋ ਵੱਧ ਤੋਂ ਵੱਧ ਸੇਵਾਵਾਂ ਆਪ ਜੀ ਕਰਿਆ ਕਰੋ। ਬਾਕੀ ਦੂਸਰੀ ਸੇਵਾ ਜਿਵੇਂ ਆਪ ਜੀ ਨੂੰ ਪਹਿਲਾਂ ਦੱਸਤਾ ਹੈ, ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ, ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਇੱਦਾਂ ਹੀ ਮਹਾਰਾਜ ਨੇ ਇਹ ਸੇਵਾਵਾਂ ਰਹਿੰਦੇ ਸਵਾਸਾਂ ਤੱਕ ਲਈ ਜਾਣੀਆਂ ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ, ਕਿਰਪਾ ਕਰਨ, ਇਸੇ ਤਰੀਕੇ ਸੇਵਾਵਾਂ ਲੈਂਦੇ ਰਹਿਣ। ਸੋ ਤੀਸਰੀ ਸੇਵਾ ਉਹ ਬੱਚੀਆਂ ਧੀਆਂ ਜਿਨ੍ਹਾਂ ਜੋ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤ ਕਾਰਨ ਨਹੀਂ ਪੜ੍ਹ ਪਾਉਂਦੀਆਂ। ਹੁਣ ਜਿਹੜੇ ਏਰੀਆ 'ਚ ਉਹ ਧੀਆਂ ਰਹਿੰਦੀਆਂ ਨੇ, ਬਾਰਡਰ ਏਰੀਆ ਹੈ, ਇੱਥੇ ਬੱਚਿਆਂ ਨੂੰ ਛੋਟੀ ਉਮਰ 'ਚ ਹੀ ਵਿਆਹ ਦਿੱਤਾ ਜਾਂਦਾ ਹੈ, ਪੜ੍ਹਨ ਦਾ ਮੌਕਾ ਨਹੀਂ ਉਹਨਾਂ ਨੂੰ ਮਿਲਦਾ। ਹੁਣ ਉਹ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਪੜ੍ਹਦੀਆਂ ਨੇ ਤੇ ਫਿਰ ਉਹਨਾਂ ਨੂੰ ਆਪਣੇ ਪੈਰਾਂ 'ਤੇ ਉਹ ਖੜ੍ਹੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪੈਂਦੀ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਆ ਕਰੋ। ਕਾਫੀ ਬੱਚਿਆਂ ਦੀ ਜੋ ਫੀਸ ਹੈ ਉਹ ਸੰਗਤਾਂ ਵੱਲੋਂ ਦੇ ਦਿੱਤੀ ਗਈ ਹੈ। ਕੁਛ ਬੱਚੀਆਂ ਅਜੇ ਰਹਿੰਦੀਆਂ ਨੇ, ਦੋ ਬੇਟੇ ਨੇ ਉਹ ਵੀ ਰਹਿੰਦੇ ਨੇ ਜਿਨ੍ਹਾਂ ਦੀ ਫੀਸ ਅਜੇ ਜਾਣੀ ਹੈ। ਉਹ ਪਰਿਵਾਰ ਤਿੰਨ ਭੈਣ ਭਰਾ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ ਤੇ ਉਹਨਾਂ ਦੀ ਜੋ ਮਦਰ ਹੈ ਉਹਨਾਂ ਨੂੰ ਛੱਡ ਕੇ ਚਲ ਗਈ ਹੈ। ਦਾਦਾ ਦਾਦੀ ਪਾਲ ਰਹੇ ਨੇ। ਦਾਦੇ ਦੀ ਉਮਰ ਪਝੱਤਰ ਸਾਲ ਹੈ ਤੇ ਉਹ ਦਿਹਾੜੀ ਕਰਕੇ ਤਿੰਨਾਂ ਬੱਚਿਆਂ ਨੂੰ ਪਾਲ ਰਿਹਾ ਹੈ। ਘਰ ਜਾ ਕੇ ਦੇਖਿਆ, ਘਰ ਦੇ ਹਾਲਾਤ ਵੀ ਬੜੇ ਮਾੜੇ, ਕੋਈ ਕਮਾਈ ਦਾ ਸਾਧਨ ਨਹੀਂ। ਇੱਕ ਬੱਚ ਇੱਕ ਬੰਦਾ ਦਿਹਾੜੀ ਕਮਾਉਣ ਵਾਲਾ ਬਜ਼ੁਰਗ ਹੈ, ਕਿੰਨਾ ਸਮਾਂ ਉਹਨਾਂ ਨੂੰ ਪਾਲ ਲਏਗਾ। ਸੋ ਉਹਨਾਂ ਨੂੰ ਵੀ ਪੜ੍ਹਾਉਣਾ ਹੈ, ਉਹ ਆਪ ਜੀ ਨੇ ਪੜ੍ਹਾਉਣਾ ਹੈ। ਜ਼ਰੂਰ ਬੇਨਤੀਆਂ ਸਵੀਕਾਰ ਕਰਿਓ। WhatsApp number ਉੱਪਰ ਦਿੱਤਾ ਹੋਇਆ, ਉਹਦੇ ਤੇ ਤੁਸੀਂ ਸੰਪਰਕ ਕਰਕੇ ਆਪਣਾ ਨਾਮ ਸੇਵਾ 'ਚ ਨੋਟ ਕਰਵਾ ਸਕਦੇ ਹੋ। ਜਿੰਨੀ ਕੋਈ ਸੇਵਾ ਕਰ ਸਕਦਾ, ਪੂਰੀ ਸੇਵਾ ਵੀ ਲੈ ਸਕਦੇ ਹੋ, ਥੋੜ੍ਹੀ ਥੋੜ੍ਹੀ ਸੇਵਾ ਵੀ ਆਪ ਜੀ ਲੈ ਸਕਦੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਵੱਧ ਤੋਂ ਵੱਧ ਸੇਵਾਵਾਂ ਆਪ ਜੀ ਕੋਲੋਂ ਲੈਣ।